ਦੋਸਤੋ, ਅੱਜ ਬੜੀ ਖੁਸ਼ੀ ਦਾ ਦਿਨ ਹੈ ਮੇਰੇ ਵਾਸਤੇ। ਸੋ ਅੱਜ ਮੈਂ ਟਾਕਾਨੀਨੀ ਆਇਆ, ਯਾਨੀ ਕਿ ਸਾਡੇ ਘਰ ਤੋਂ ਲਗਭਗ ਪੰਜ ਕਿਲੋਮੀਟਰ। ਸੋ ਅਸੀਂ ਆਏ ਹਾਂ ਜੀ ਗੁਰਦੁਆਰੇ। ਇਹ ਗੁਰਦੁਆਰਾ ਜੀ ਦਾ ਜਿਹੜਾ ਫਰੰਟ ਹੈ ਉਹ ਹੈ। ਬਾਕੀ ਆਪਾਂ ਚੱਲਦੇ ਹਾਂ ਅੰਦਰ, ਪਾਰਕਿੰਗ 'ਚ ਗੱਡੀ ਖੜਾ ਕੇ ਤੇ ਫਿਰ ਆਪਾਂ ਅੱਗੇ ਦਰਸ਼ਨ ਦੀਦਾਰ ਕਰਾਂਗੇ ਸਾਡੇ ਗੁਰੂ ਦੇ। ਤੇ ਬੜੀ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਗੁਰਦੁਆਰੇ ਕਿਤੇ ਬਾਹਰਲੇ ਦੇਸ਼ ਜਾਂਦੇ ਹਾਂ ਤੇ ਉੱਥੇ ਇੱਕ ਆਪਣਾ ਪਲ ਫੀਲ ਹੁੰਦਾ, ਕਿਉਂਕਿ ਇਹ ਇੱਕ ਇੱਕ ਜਗ੍ਹਾ ਹੈ ਜਿੱਥੇ ਅਸੀਂ ਆ ਕੇ ਆਪਣੇ ਦਿਲ ਦੀ ਗੱਲ, ਦਿਲ ਦੀ ਅਰਦਾਸ, ਸਭ ਕੁਝ ਇਹਨੂੰ ਦੱਸ ਸਕਦੇ ਹਾਂ ਹੱਥ ਜੋੜ ਕੇ। ਸੋ ਆਓ ਆਪਾਂ ਦੇਖਦੇ ਹਾਂ ਅੰਦਰ। ਤੇ ਇਹ ਬਾਬਾ ਜੀ ਦੀਆਂ ਫੋਟੋਆਂ ਨੇ ਤੇ ਇਹ ਗੁਰਦੁਆਰਾ ਸਾਹਿਬ ਹੈ ਤੇ ਇਹ ਹੈਗੀ ਪਾਰਕਿੰਗ। ਸੋ ਅਸੀਂ ਪਾਰਕਿੰਗ ਦੇ ਵਿੱਚ ਗੱਡੀ ਲਾ ਕੇ ਫਿਰ ਹੁਣ ਅਸੀਂ ਜਾਵਾਂਗੇ ਅੰਦਰ, ਤਾਂ ਦੇਖਦੇ ਹਾਂ ਦਰਬਾਰ ਸਾਹਿਬ ਦਾ ਆਲਾ ਦੁਆਲਾ ਤੇ ਇੱਕ ਮੁਹੱਬਤ ਭਰਿਆ ਤੁਹਾਨੂੰ ਅੱਜ ਦਿਨ ਦਿਖਾਉਣ ਜਾ ਰਿਹਾ। ਸੋ ਬੜੀ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਇਸ ਗੁਰਦੁਆਰੇ ਆਏ ਹਾਂ ਤੇ ਮੈਨੂੰ ਤਾਂ ਬੜਾ ਵਧੀਆ ਲੱਗ ਰਿਹਾ, ਕਿਉਂਕਿ ਮੈਂ ਬਹੁਤ ਦਿਨਾਂ ਤੋਂ ਉਡੀਕ ਰਿਹਾ ਸੀ, ਇਹ ਇੰਤਜ਼ਾਰ ਕਰ ਰਿਹਾ ਸੀ ਐਤਵਾਰ ਦਾ, ਤੇ ਅੱਜ ਐਤਵਾਰ ਆ ਗਿਆ ਤੇ ਅੱਜ ਅਸੀਂ ਇਹ ਗੁਰਦੁਆਰੇ ਦੇ ਵਿੱਚ ਦਰਸ਼ਨ ਦੀਦਾਰ ਵਾਸਤੇ ਆਏ ਹਾਂ। ਠੀਕ ਹੈ, ਮਿਲਦੇ ਹਾਂ ਜੀ ਜਲਦੀ। ਸੋ ਇਹ ਹੈਗਾ ਜੀ ਆਲਾ ਦੁਆਲਾ ਤੇ ਇਹ ਬਾਬਾ ਜੀ ਦੀ ਫੋਟੋ ਹੈ ਤੇ ਉਧਰ, ਤੇ ਅਸੀਂ ਹੁਣ ਜਾਵਾਂਗੇ ਅੰਦਰ। ਹੁਣ ਅਸੀਂ ਇਹ ਜਗ੍ਹਾ ਤੋਂ ਰਮਾਲਾ ਸਾਹਿਬ ਲਏ ਨੇ ਤੇ ਇੱਧਰ ਆਪਾਂ ਸ਼ੂਜ਼ ਰੱਖਾਂਗੇ।
ਸੋਈ
ਕਿਹੜੀ ਸਾਈਡ ਜਾਣਾ ਕੋਈ ਇੱਧਰ?
ਪਾਸ ਹਮ ਕੀਰੇ ਕਿਰਨ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ। ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ। ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ, ਸਤ ਬਲ ਜਾਈਏ ਤੇਰਾ ਅੰਤ ਨ ਪਾਰਾਵਰਿਆ। ਰਾਗ ਆਸਾ ਕਰ ਹਰਿ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਤੂੰ ਕਾਟੀ ਧੰਨ ਸੇ ਧੰਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ। ਤੇਰੀ ਭਗਤ ਤੇਰੀ ਭਗਤ ਭੰਡਾਰ ਜੀ, ਪਰੇ ਬੇਅੰਤ ਬੇਅੰਤਾ। ਤੇਰੇ ਭਗਤ ਤੇਰੇ ਭਗਤ ਸਲਾਹਿਨ ਤੁਧ ਜੀ, ਹਰ ਅਨਕ ਅਨੇਕ ਅਨੰਤਾ। ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀ, ਤਪ ਤਪੈ ਜਪੇ ਬੇਅੰਤਾ। ਤੇਰੇ ਅਨੇਕ ਤੇਰੇ ਅਨੇਕ ਪੜੈ ਬਸਿਮਰ ਸਾਸਤ ਜੀ, ਕਰ ਕਿਰਿਆ ਕਰ ਕਰਮ ਕਰੰਤਾ। ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵੈ ਮੇਰੇ ਹਰ ਭਗਵੰਤਾ।
ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇਵਡ ਅਵਰ ਨ ਕੋਈ। ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਈ। ਤੁਧ ਆਪੇ ਭਾਵੈ ਸੋਈ ਵਰਤੈ ਜੀ, ਤੂੰ ਆਪੇ ਕਰੇ ਸੋ ਹੋਈ। ਤੁਧ ਆਪੇ ਸਿਰਠ ਸਭ ਉਪਾਈ ਜੀ, ਤੁਧ ਆਪੇ ਸਿਰਠ ਸਭ ਹੋਈ। ਜਨ ਨਾਨਕ ਗੁਣ ਗਾਵੇ ਕਰਤੇ ਕੇ, ਜੀ ਜੋ ਸਭ ਸੇ ਕਾ ਜਣੋਈ। ਆਸਾ ਮਹੱਲਾ ਚੌਥਾ। ਤੂੰ ਕਰਤਾ ਸਚਿਆਰ ਮੈਂਡਾ ਸਾਈ, ਜੋ ਤੁਧ ਭਾਵੈ ਸੋਈ ਥੀਸੀ, ਜੋ ਤੂੰ ਦੇ ਸੋਈ ਹੂੰ ਪਾਈ। ਰਹਾਉ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸ ਨੂੰ ਕਿਰਪਾ ਕਰੈ ਤੈਨ ਨਾਮ ਰਤਨੋ ਪਾਇਆ। ਗੁਰਮੁਖ ਲਾਦਾ ਮਨਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ। ਤੂੰ ਦਰਿਆਉ ਸਭ ਤੁਝ ਹੀ ਮਾਹਿ, ਤੁਝ ਬਿਨ ਦੂਜਾ ਕੋਈ ਨਾਹੀ। ਜੀ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜਿਸ ਨੂੰ ਤੂੰ ਜਣਾਹੀ ਸੋਈ ਜਨ ਜਾਣੇ, ਹਰ ਗੁਣ ਸਦ ਹੀ ਆਖ ਵਖਾਣੈ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਇ, ਤੁਧ ਬਿਨ ਦੂਜਾ ਅਵਰ ਨ ਕੋਇ। ਤੂੰ ਕਰ ਕਰ ਵੇਖੈ ਜਾਣੈ ਸੋਇ, ਜਨ ਨਾਨਕ ਗੁਰਮੁਖ ਪ੍ਰਗਟ ਹੋਇ। ਆਸਾ ਮਹੱਲਾ ਪਹਿਲਾ। ਤਿਤ ਸਰਬੜੈ ਪਹਿਲੇ ਨਾ ਵਾਸਾ ਪਾਣੀ। ਅਸੀਂ ਰਾਤਰੀ ਆਰਾਮ ਕਰਨ ਤੋਂ ਪਹਿਲੋਂ ਪੰਜ ਇਸ਼ਨਾਨਾਂ ਕਰਕੇ ਜਿਹੜੇ ਗੁਰੂ ਕੇ ਪਿਆਰੇ, ਗੁਰੂ ਦੇ ਦੁਲਾਰੇ, ਗੁਰੂ ਦੇ ਨਾਲ ਮੋਹ ਰੱਖਣ ਵਾਲੇ, ਰਾਤਰੀ ਕੀਰਤਨ ਪਹਿਲੇ ਜੀ ਦਾ
ਕਿਉਂ ਦੂਜਾ ਚਲੇ ਜਾਂਦਾ। ਇਸ ਸੰਸਾਰ ਦੇ ਵਿੱਚ ਕੋਈ ਕਿਸੇ ਨੂੰ ਨਹੀਂ ਪਤਾ ਕਦੋਂ ਕਿਸ ਸਮੇਂ ਕਿਹਨੂੰ ਆਵਾਜ਼ ਪੈ ਜਾਣੀ ਤੇ ਉਹਨੇ ਰੱਬ ਦੇ ਘਰ ਨੂੰ ਚਲੇ ਜਾਣਾ। ਕੋਈ ਬਣ ਗਿਆ ਰੌਣਕ ਅੱਖੀਆਂ ਦੀ, ਕੋਈ ਛੋੜ ਕੇ ਸ਼ੀਸ਼ ਮਹਲ ਚੱਲਿਆ। ਕੋਈ ਬਣ ਗਿਆ ਰੌਣਕ ਅੱਖੀਆਂ ਦੀ, ਕੋਈ ਛੋੜ ਕੇ ਸ਼ੀਸ਼ ਮਹਲ ਚੱਲਿਆ।
ਹਾਂਜੀ, ਮੈਂ ਤੁਹਾਨੂੰ ਦੱਸਿਆ ਸੀ ਵੀ ਮੈਂ ਉਸ ਜਗ੍ਹਾ ਤੇ ਆਇਆ। ਸੋ ਮੇਰੇ ਪਿੱਛੇ ਦੇਖ ਰਹੇ ਹੋ ਤੁਸੀਂ ਨਿਉਜੀਲੈਡ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਨੇ। ਸੋ ਗੁਰਦੁਆਰਾ ਸ੍ਰੀ ਕਲਗੀਧਰ ਸਾਹਿਬ। ਸੋ ਮੈਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ ਪਹਿਲਾਂ ਮੈਨੂੰ ਲੱਗਿਆ ਸੀ ਮੈਂ ਵਾਕਈ ਨਿਉਜੀਲੈਡ 'ਚ ਆਇਆ, ਪਰ ਜਦੋਂ ਮੈਂ ਅੰਦਰ ਜਾ ਕੇ ਦੇਖਿਆ, ਸੰਗਤ ਬੈਠੀ ਦੇਖੀ, ਪੂਰਾ ਪੰਜਾਬ, ਮੈਨੂੰ ਐਂ ਲੱਗਿਆ ਮੈਂ ਪੰਜਾਬ 'ਚ ਹੀ ਬੈਠਾ, ਕਿਉਂਕਿ ਮੇਰੇ ਸਾਰੇ ਪੰਜਾਬੀ ਭਰਾ ਸੀਗੇ ਤੇ ਬਹੁਤ ਵਧੀਆ ਲੱਗਿਆ।
ਸੋ ਇਸ ਕਰਕੇ ਮਤਲਬ ਮੇਰੇ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਤਾਂ ਕਿ ਤੁਹਾਡੇ ਨਾਲ ਮੈਂ ਸ਼ੇਅਰ ਕਰਾਂ। ਸੋ ਜੋ ਵੀ ਤੁਸੀਂ ਦੇਖ ਰਹੇ ਹੋ, ਇਹ ਟਾਕਾਨੀਨੀ ਦੇ ਵਿੱਚ ਗੁਰਦੁਆਰਾ ਹੈ। ਇੱਥੇ ਆਲਮੋਸਟ ਸਾਰੇ ਪੰਜਾਬੀ ਰਹਿੰਦੇ ਨੇ ਆਕਲੈਂਡ ਦੇ ਵਿੱਚ, ਸੋ ਇਹ ਸਾਈਡ ਤੇ। ਸੋ ਤਾਂ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿਉਂਕਿ ਵਧੀਆ ਲੱਗਿਆ ਤਾਂ ਹੀ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਿਹਾ। ਸੋ ਹੁਣ ਆਪਾਂ ਚੱਲਦੇ ਹਾਂ ਵਾਪਸ ਤੇ ਬਾਕੀ ਜੋ ਵੀ ਜਿੱਥੇ ਵੀ ਅਸੀਂ ਜਾਵਾਂਗੇ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਬਲੌਗ ਮੇਰਾ ਛੋਟਾ ਜਿਹਾ, ਪਰ ਇਸ ਨੂੰ ਦੇਖਿਓ ਜ਼ਰੂਰ।